ਡਾਕਟਰ ਅਜਮੇਰ ਸਿੰਘ ਜੀ ਢੱਟ, ਡਾਇਰੈਕਟਰ ਖੋਜ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਡਾਕਟਰ ਮੱਖਣ ਸਿੰਘ ਭੁੱਲਰ ਸੱਜੇ ਪਾਸੇ ਬੈਠੇ ਨੇ, ਜਿਹੜੇ ਕਿ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ, ਪਸਾਰ ਸਿੱਖਿਆ।
ਕਣਕ ਦਾ ਜਿਵੇਂ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਇਹ ਇੱਕ ਸਾਨੂੰ ਲੱਗਿਆ ਵੀ ਬੀਜ ਆ ਜਿਹੜਾ ਖਰਾਬ ਹੋ ਗਿਆ ਤੇ ਜਿਹੜਾ ਬੀਜ ਆ ਜਿਹੜਾ ਜਾਂ ਜਿੱਥੋਂ ਵੀ ਪਾਣੀ ਲੱਗ ਗਿਆ ਵੀ ਉਹ ਬਿਜਾਈ ਦੇ ਯੋਗ ਨਹੀਂ ਹੈਗਾ। ਧੰਨਵਾਦ ਵੀ ਕਰਦਾ ਕਿ ਤੁਸੀਂ ਸਾਡੀ ਇਸ ਸੇਵਾ ਨੂੰ ਕਬੂਲਿਆ, ਇੱਥੇ ਆਏ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮਾਨਯੋਗ ਡਾਕਟਰ ਸਤਵੀਰ ਸਿੰਘ ਗੋਸਲ, ਡਾਕਟਰ ਮੱਖਣ, ਅਸੀਂ ਕੋਈ ਵੀ ਚੀਜ਼ ਜਿਹੜੀ ਮੁਫਤ ਨਹੀਂ ਦੇ ਸਕਦੇ। ਸਾਡੇ ਕੋਲ ਕੋਈ ਇਹੋ ਜਿਹੀ ਗ੍ਰਾਂਟ ਨਹੀਂ ਹੈ ਜਿਹਦੇ ਵਿੱਚ ਅਸੀਂ ਤੁਹਾਨੂੰ ਮੁਫਤ ਦੇ ਸਕੀਏ।
ਤੁਸੀਂ ਆ ਕੇ ਦੱਸਣਾ ਕਿ ਸਾਡੇ ਪਿੰਡ ਫੋਨ ਕਰ ਦਿਓ ਵੀ ਇਦਾਂ ਦੀ ਚੀਜ਼ ਨਵੀਂ ਆਈ ਹੈ, ਤਾਂ ਕਿ ਅਸੀਂ ਧਿਆਨ ਰੱਖੀਏ। ਸੋ ਬਾਕੀ ਹੁਣ ਅਸੀਂ ਇਹ ਸੀ ਕਿ ਬੀਜ ਜਿਹੜਾ ਹੈਗਾ ਉਹ ਲੈ ਕੇ ਆਏ, ਕਿਉਂਕਿ ਬੀਜ ਕਈਆਂ ਦੇ ਘਰਾਂ 'ਚ ਵੀ ਖਰਾਬ ਹੋਇਆ ਹੈਗਾ ਤੇ ਸਾਡਾ ਇਹ ਵੀ ਸੀ ਵੈਸੇ ਥੋੜ੍ਹੀ ਜਿਹੀ ਮਦਦ ਹੋ ਜੇ। ਕਣਕ ਦਾ ਬੀਜ ਲੈ ਕੇ ਆਏ, ਨਾਲ ਸਰੋਂ ਦਾ ਬੀਜ ਲੈ ਕੇ ਆਏ, ਤੇ ਉਹ ਜ਼ਰੂਰ ਲਾਓ। ਤੇ
ਆਏ ਹਾਂ ਤੇ ਸਾਡਾ ਇਹ ਸੀ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਵੱਡੀ ਵੱਡੀ ਪੱਧਰ ਤੇ ਪੀਏਯੂ ਦੇ ਨਾਲ ਜੁੜੇ ਹੋਏ ਨੇ। ਗਿਆਰਾਂ ਲੱਖ ਪੰਜਾਬ ਦਾ ਫਾਰਮਰ ਪੰਜਾਬ ਐਗਰੀਕਲਚਰ ਨਾਲ ਜੁੜਿਆ ਹੋਇਆ ਤੇ ਅਸੀਂ ਵੀ ਇਹਨਾਂ ਦੀ ਬਾਂਹ ਫੜਦੇ ਹਾਂ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ। ਤੇ ਇਸ ਤੋਂ ਪਹਿਲਾਂ ਜਦੋਂ ਹੜ੍ਹ ਆਏ ਨੇ ਤੇ ਹੜ੍ਹਾਂ ਤੋਂ ਬਾਅਦ, ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ, ਗੌਰਮੈਂਟ ਦੀਆਂ ਆਰਗੇਨਾਈਜੇਸ਼ਨ ਸੀ, ਐਨ ਜੀ ਓ ਸੀ, ਕੋਈ ਸੋਸ਼ਲ ਆਰਗੇਨਾਈਜੇਸ਼ਨ ਸੀ ਤੇ ਪਰਸਨਲ ਲੈਵਲ 'ਤੇ ਵੀ ਕਾਫੀ ਮਦਦ ਕੀਤੀ ਲੋਕਾਂ ਨੇ ਜਿੱਥੇ ਹੜ੍ਹ ਆਏ ਹੋਏ ਸੀ। ਤੇ ਸਾਨੂੰ ਇਹ ਲੱਗਦਾ ਸੀ ਕਿ ਜਿਹੜੀ ਸਾਡੀ ਮਦਦ ਹੈਗੀ, ਇਸ ਤੋਂ ਬਾਅਦ ਸ਼ੁਰੂ ਹੋਣੀ ਹੈ ਜਿਹੜੀ ਪਹਿਲਾਂ ਨੇ ਕਰ ਚੁੱਕੀ ਹੈ, ਕਿਉਂਕਿ ਉਹ ਸਾਡੀ ਮਦਦ ਇੱਦਾਂ ਦੀ ਹੋਣੀ ਸੀ ਜਿਹੜੀ ਕਿ ਉਹ ਉਦੋਂ ਨਹੀਂ ਹੋ ਸਕਦੀ ਸੀ ਜਿਹੜੇ ਗਰੁੱਪ ਕਰ ਰਹੇ ਸੀ। ਤੇ ਸਾਡੀ ਮਦਦ ਸ਼ੁਰੂ ਹੋਣੀ ਸੀ ਕਿ ਜਿਹੜੀ ਅਗਲੀ ਫਸਲ, ਜਿਹੜੀ ਖੜ੍ਹੀ ਫਸਲ ਹੈ, ਜਿਹੜੀ ਨੁਕਸਾਨੀ ਗਈ, ਉਹਦਾ ਕੀ ਕਰਨਾ ਤੇ ਜਿਹੜੀ ਅਗਲੀ ਫਸਲ ਆਉਣੀ ਹੈ ਹੁਣ ਹਾੜ੍ਹੀ ਦੀ, ਉਹਦੇ ਬਾਰੇ ਬਿਜਾਈ ਦਾ ਪ੍ਰਬੰਧ ਕਿਵੇਂ ਹੋਣਾ। ਕਿਤੇ ਇਹ ਨਾ ਹੋਵੇ ਵੀ ਜਿਹੜੀ ਇੱਕ ਫਸਲ ਤਾਂ ਮਰ ਗਈ, ਦੂਜੀ ਫਸਲ ਵੀ ਨਾ ਟਾਈਮ 'ਤੇ ਬੀਜੀ ਗਈ ਤੇ ਫਿਰ ਡਬਲ ਨੁਕਸਾਨ ਹੋ ਜਾਣਾ। ਸੋ ਉਸ ਕਰਕੇ ਅਸੀਂ ਉਦੋਂ ਵੀ ਆਏ ਤੇ ਮਿੱਟੀ ਦੀ ਪਰਖ ਕੀਤੀ ਜਾ ਕੇ ਪਿੰਡਾਂ ਦੇ ਵਿੱਚ, ਤੇ ਸਾਨੂੰ ਪਤਾ ਲੱਗਿਆ ਕਿ ਮਿੱਟੀ ਦੀ ਜਿਹੜੀ ਸਾਡੀ ਉਪਜਾਊ ਮਿੱਟੀ ਸੀ ਇੱਥੋਂ ਦੀ, ਉਹਦੇ ਉੱਤੇ ਹੋਰ ਮਿੱਟੀ ਆ ਗਈ ਹੈ, ਰੇਤਾ ਆ ਗਿਆ, ਜਿਹਦੇ ਨਾਲ ਉਪਜਾਊ ਸ਼ਕਤੀ ਘਟੀ ਹੈ। ਤੇ ਅਸੀਂ ਸਰਕਾਰ ਨੂੰ ਵੀ ਕਿਹਾ ਹੈਗਾ ਕਿ ਇਕੱਲੀ ਸਾਡੀ ਫਸਲ ਨਹੀਂ ਮਰੀ, ਸਾਡੀ ਤਾਂ ਮਿੱਟੀ ਵੀ ਮਰ ਗਈ, ਜ਼ਮੀਨ ਵੀ ਮਰ ਗਈ, ਖਰਾਬ ਹੋਈ ਹੈ। ਤੇ ਸਰਕਾਰ ਵੀ ਉਹਦੇ ਮੁਆਵਜ਼ੇ ਵਾਸਤੇ ਕੋਸ਼ਿਸ਼ ਕਰ ਰਹੀ ਹੈ ਕਿ ਮਿੱਟੀ ਜਿਹੜੀ ਖਰਾਬ ਹੋਈ ਹੈ, ਉਹਦਾ ਵੀ ਮੁਆਵਜ਼ਾ ਜਿਹੜਾ ਹੈਗਾ ਉਹ ਸੈਂਟਰ ਤੋਂ ਮੰਗਿਆ ਜਾਵੇ।
ਤੇ ਨਾਲ ਹੁਣ ਇਹ ਸੀ ਕਿ ਜਿਹੜੀ ਫਸਲ ਹਾੜੀ ਦੀ ਹੈ ਤੇ ਕਣਕ ਸਮਾਂ ਹੁਣ ਚੱਲ ਰਿਹਾ, ਤੇ ਅਸੀਂ ਕਹਿੰਦੇ ਅਗਲੇ ਪੰਦਰਾਂ ਦਿਨਾਂ 'ਚ ਬਿਜਾਈ ਹੋ ਜਾਵੇ, ਵੀਹ ਦਿਨਾਂ 'ਚ ਬਿਜਾਈ ਹੋ ਜਾਵੇ, ਤੇ ਉਹਦੇ ਵਾਸਤੇ ਅਸੀਂ ਇੱਕ ਪੰਜਾਬ ਐਗਰੀਕਲਚਰ ਇੰਸਟੀਚਿਊਟ 'ਚੋਂ ਜੋ ਸਾਡੇ ਕਣਕ ਦੀਆਂ ਨਵੀਆਂ ਕਿਸਮਾਂ ਨੇ ਤੇ ਜਿਹੜੀ ਪਿਓਰ ਬੀਜ ਹੈਗਾ, ਉਹ ਅਸੀਂ ਅੱਜ ਜੋ ਇੱਥੇ ਕਿਸਾਨ ਵੀਰ ਨੇ ਤੇ ਉਹਨਾਂ ਦੀ ਮਦਦ ਵਾਸਤੇ ਲੈ ਕੇ ਆਏ ਸੀ ਤੇ ਉਹਨਾਂ ਨੂੰ ਦੇਵਾਂਗੇ। ਇਹ ਬੀਜ ਅਸੀਂ ਇਕੱਲੀ ਕਣਕ ਦਾ ਨਹੀਂ, ਨਾਲ ਸਰੋਂ ਦਾ ਬੀਜ ਵੀ ਦੇ ਰਹੇ, ਕਿਉਂਕਿ ਸਰੋਂ ਇਸ ਏਰੀਏ 'ਚ ਕਾਫੀ ਹੋ ਜਾਂਦੀ ਹੈ ਤੇ ਦੋਨੇ ਫਸਲਾਂ ਇਦਾਂ ਦੀਆਂ ਨੇ ਕਿ ਇਸ ਵਾਰੀ ਵੀ ਬੀਜਣਗੇ। ਨਾਲ ਇਹ ਹਾਈਬ੍ਰਿਡ ਨਹੀਂ ਹੈਗੇ, ਇਹ ਵੈਰਾਈਟੀਆਂ ਨੇ। ਕਿਸਾਨ ਜਿਹੜੇ ਨੇ ਇਹ ਨਵੀਆਂ ਵੈਰਾਈਟੀਆਂ ਦਾ ਬੀਜ ਆਪ ਬਣਾ ਲੈਣਗੇ ਅਗਲੀ ਵਾਰੀ ਤੇ ਹੋਰ ਅੱਗੇ ਆਉਣ ਵਾਲੇ ਸਾਲਾਂ 'ਚ ਉਹ ਚੱਲਦਾ ਰਹੂਗਾ।
ਧੰਨਵਾਦ ਜੀ।